ਕਿੱਦਾਂ ਜੇ? ਕੋਈ ਬੈਠੇ ਬੈਠੇ ਅਰਦਾਸਾਂ ਛੱਡਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ।
ਕਿਰਪਾ ਕਰੇ ਜੀ।
ਹਾਂ ਹਾਂ, ਠੀਕ ਹੈ ਨਾ? ਹਾਂ।
ਬਾਬੇ ਰਾਸ਼ਨ ਗੁੱਡੂ ਬਾਰੇ ਆਏ।
ਚਾਰਾ ਚੂਰਾ ਤਾਂ ਮਿਲ ਰਿਹਾ?
ਚਾਰਾ ਚੂਰਾ ਇਹਨਾਂ ਚਾਹੀਦਾ।
ਹਾਂ, ਗੁੱਜਰ ਭਾਈਚਾਰੇ ਨੂੰ।
ਬਾਬਾ ਗਿਆ ਉਹ ਸ਼ੇਰਾ ਬੈਠਾ ਵੀ।
ਹਾਂ, ਕੀ ਕੀ ਚਾਹੀਦਾ?
ਸਾਡੇ ਤਾਂ ਡੰਗਰਾਂ ਦੀ ਮੁਸ਼ਕਲ ਹੋਈ ਜੇ।
ਨਹੀਂ ਨਹੀਂ, ਉਹ ਛੱਡੋ ਤੁਸੀਂ, ਮੁਸ਼ਕਲ ਛੱਡੋ, ਤੁਸੀਂ ਚਾਹੀਦਾ ਕੀ ਉਹ ਦੱਸੋ। ਸਾਰੇ ਪੰਜਾਬ ਦੀ ਮੁਸ਼ਕਲ ਹੋਈ ਪਈ, ਤੁਹਾਡੀ ਇਕੱਲਿਆਂ ਦੀ ਨਹੀਂ।
ਚਾਰਾ ਚਾਹੀਦਾ।
ਚਾਰਾ ਕੋਈ ਨਹੀਂ ਦੇ ਦਿੰਦਾ। ਆ ਨੋਟ ਕਰੋ, ਨੋਟ ਕਰੋ। ਡਾਕਟਰ ਸਾਹਿਬ ਕਿੱਥੇ?
ਵਿਸ਼ਾਲ ਜੀ ਆਇਓ, ਆਹ ਨਾਂ ਲਿਖ ਲਓ। ਅਸੀਂ ਤੁਹਾਨੂੰ ਕੱਲ ਮਿਲਿਆ ਕਿ ਅੱਜ ਆਏ?
ਅਸੀਂ ਕੱਲ ਸਾਨੂੰ ਕਿਸੇ ਨੇ ਨਹੀਂ ਦਿੱਤਾ ਚਾਰਾ।
ਅਸੀਂ ਦੇਖਿਆ, ਚਲੋ ਕੋਈ।
ਇਹਨਾਂ ਦਾ ਨਾਂ ਲਿਖੋ।
ਰਾਜਦੀਪ ਕੌਰ।
ਕੋਈ ਨਹੀਂ, ਨਵੇਂ ਆਏ। ਕਿੱਦਾਂ ਜੀ, ਠੀਕ ਹੋ? ਅਰਦਾਸ ਬੈਠੇ ਕਰਿਆ ਕਰੋ ਉੱਤੇ, ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹੋ ਯਾਰ ਜਾਣ ਦੇ ਹੁਣ ਗੁੱਸੇ ਨੂੰ, ਅੱਜ ਫੇਰ ਪਾਣੀ ਵੱਧ ਗਿਆ। ਹਾਂ, ਬਸ ਕੋਈ ਨਹੀਂ। ਚਾਰਾ ਚੂਰਾ ਮਿਲਿਆ ਡੰਗਰਾਂ ਨੂੰ?
ਹਾਂਜੀ।
ਮਿਲ ਹਾਂ।
ਮਿਲ ਗਿਆ, ਕੱਲ ਚਾਰਾ ਵੀ ਮਿਲ ਗਿਆ।
ਮਿਲ ਗਿਆ। ਚਲੋ, ਜਦੋਂ ਨਾ ਕੋਈ ਚੀਜ਼ ਮਿਲੇ ਉਸੇ ਵੇਲੇ ਦੱਸਣੀ, ਠੀਕ ਹੈ ਨਾ? ਹਾਂ, ਕੋਈ ਨਹੀਂ। ਘਰ ਘਰ ਘੁਰ ਕਿੱਦਾਂ?
ਡਾਕਟਰੀ ਟੀਮ ਫਿਰ ਇੱਕ ਪੱਕੀ ਲਾ ਕੇ।
ਘਰਾਂ 'ਚ ਪਾਣੀ ਆ?
ਪਾਣੀ ਆਇਆ ਨਾ ਜਾਣ।
ਅੱਛਾ।
ਪਾਣੀ ਤੇ ਚਲੋ ਫਿਰ ਗਿਆ ਹੁਣ, ਕੋਈ ਗੱਲ ਨਹੀਂ, ਰੱਬ ਬਚਾਅ ਕਰਦੇ ਵੀ ਨਹੀਂ।
ਕੋਈ ਨਹੀਂ, ਆਪਣੇ ਜੀਆਂ ਦਾ ਤੇ ਆਪਣੇ ਮਾਲ ਭਾਂਡੇ ਦਾ ਖਿਆਲ ਰੱਖਣਾ ਬਸ। ਘਰ ਘੁਰ ਤੇ ਆਪਣੇ ਖਰਾਬ ਹੋ ਗਏ, ਚੱਲ ਗਏ, ਉਹਦੇ ਨੁਕਸਾਨ ਹੋ ਗਿਆ, ਪਰ ਆਪਣਾ ਜੀ ਨਾ ਕੋਈ ਚੱਲ ਜੇ, ਖਿਆਲ ਰੱਖਣਾ।
ਜਿੰਦੀ ਜਾਂਦੇ ਫੇਰ ਬਣ
ਹਾਂ, ਬਸ ਕੋਈ ਨਹੀਂ, ਬਣ ਜੂ ਫਿਰ। ਇੱਕ ਆਪਣੇ ਬੱਚਿਆਂ ਨੂੰ ਕਹਿਣਾ ਪਾਣੀ ਦੇ ਲਾਗੇ ਨਾ ਜਾਓ। ਹਾਂ, ਬਹੁਤ ਪਾਣੀ ਅੱਜ ਫੇਰ ਆ ਰਿਹਾ ਪਿੱਛੋਂ।
ਪਿੱਛੋਂ?
ਹਾਂ, ਅੱਜ ਪਾਣੀ ਹੋਰ ਛੱਡਤਾ ਉਹਨਾਂ ਨੇ, ਬੜਾ ਪਾਣੀ ਆ ਰਿਹਾ। ਇਸ ਕਰਕੇ ਅਰਦਾਸ ਬੈਠੇ ਕਰਿਆ ਕਰੋ ਮਹਾਰਾਜ ਨੂੰ ਵੀ ਕਿਰਪਾ ਕਰ, ਕੋਈ ਸਾਡੇ ਤੇ ਕਿਰਪਾ ਕਰਦੇ, ਮੀਂਹ ਢਾ ਦੇ। ਸਮਝੇ ਕਿ ਨਹੀਂ ਗੱਲ? ਹਾਂ, ਮੀਂਹ ਵੀ ਨਹੀਂ ਨਾ ਹਟਣ ਦਿਆ, ਮੀਂਹ ਹਟੇ ਤੇ ਆਪਾਂ ਨੂੰ ਜਿਹੜੇ ਅਸੀਂ ਕੰਮ ਕਰਦੇ ਆ ਉੱਥੇ ਹੀ ਸਾਡਾ ਕੰਮ ਰੁਕ ਜਾਂਦਾ ਜਦੋਂ ਮੀਂਹ ਪੈਣ ਦਾ ਪੈਂਦਾ। ਕੀ ਹਾਲ ਜੇ?
ਵਧੀਆ ਜੀ, ਢੇਰਾਂ ਤੋਂ ਕੂਟੇ ਸਿੰਘ।
ਅੱਛਾ ਅੱਛਾ।
ਟਰਾਲੀ ਲੈ।
ਤੇ ਇਹ ਕਰਕੇ ਬੇਟਾ ਗਲਤੀ ਨਹੀਂ ਕਰਨੀ।
ਨਹੀਂ ਨਹੀਂ, ਅਸੀਂ ਇੱਥੇ ਲਾ ਕੇ ਨਾ।
ਇੱਥੇ ਲਾਓ। ਹਾਂ ਹਾਂ।
ਇੱਧਰਲੇ ਬੰਨੇ ਰੱਸਾ ਲਾ ਕੇ ਬੈਠੇ ਆ, ਹਰਨਾਂ ਨੂੰ ਕੋਈ ਕਿਸੇ ਨੂੰ ਜਾਣ ਨਹੀਂ ਦਿੰਦੇ। ਉਹ ਵਿਚਾਰੇ ਉੱਥੇ ਫਸੇ, ਉਹਨਾਂ ਨੂੰ ਉਹ ਰਾਸ਼ਨ ਤੇ ਪਹੁੰਚਣ ਦਿਓ।
ਕਿੱਥੇ ਜੇ?
ਆਹ ਵੇਖੋ, ਉਹ ਸਾਰਾ ਰੁਕਿਆ।
ਉਹ ਕੀ ਹੋ ਗਿਆ? ਅੱਗੇ ਇੱਕ ਟਰਾਲੀ ਡੇਪੀ ਆ।
ਨਹੀਂ, ਉਹ ਰੋਡ ਤੋਂ ਬੜਾ ਧਿਆਨ ਨਾਲ।
ਇੱਕ ਟਰਾਲੀ ਡੇਪੀ ਆ, ਕੋਈ ਨਹੀਂ, ਮੈਂ ਚੱਲਿਆ ਉੱਥੇ।
ਹਾਂਜੀ, ਹਾਂਜੀ।
ਮੈਂ ਚੱਲਿਆ ਉੱਥੇ ਕਲੀਅਰ।
ਇਹ ਵਿਚਾਰੇ ਲੈਣ ਉੱਥੋਂ ਤੁਰ ਕੇ।
ਕੋਈ ਨਹੀਂ, ਉੱਥੇ ਮੈਂ ਹੁਣੇ ਕਲੀਅਰ ਕਰ ਦੇਣਾ। ਅਸੀਂ ਤੇ ਵੇਖ, ਮੇਰੀ ਗੱਲ ਸੁਣੋ, ਸਾਨੂੰ ਕੋਈ ਸ਼ੌਂਕ ਨਹੀਂਗਾ। ਅਸੀਂ ਤੇ ਤੁਹਾਡੀ ਜਾਨ ਮਾਲ, ਅਸੀਂ ਚਾਹੁੰਦੇ ਹਾਂ ਕਿ ਕੋਈ ਬੰਦੇ ਦੀ ਜਾਂ ਡੈਥ ਨਾ ਹੋ ਜਾਏ, ਕੋਈ ਬੰਦਾ ਨਾ ਫਸ ਜਾਏ।
ਹੁਣ ਉਹ ਵਿਚਾਰੇ ਉੱਥੇ ਫਸੇ ਆ, ਪਾਣੀ ਬਹੁਤ ਹੈ ਗਾੜੀ।
ਕੋਈ ਨਹੀਂ।
ਅਸਤਰ ਰਾਸ਼ਨ ਜਾਊ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਮਿਲੂਗਾ।
ਮੈਂ ਉੱਥੇ ਚੱਲਿਆ।
ਹਾਂਜੀ ਹਾਂਜੀ।
ਮੈਂ ਹੁਣੇ ਉੱਥੇ ਕਰਾ ਕੇ ਦੇਣਾ ਤੁਹਾਨੂੰ, ਕਲੀਅਰ ਕਰਾ ਕੇ ਦੇਣਾ, ਕੋਈ ਗੱਲ
ਰਾਸ਼ਨ ਦੀ ਕੋਈ ਕਮੀ ਨਹੀਂ, ਰਾਸ਼ਨ ਬਹੁਤ ਆਉਣ ਡਿਆ।
ਹਾਂ।
ਜਾਂਦਾ ਨਹੀਂ ਰਾਸ਼ਨ ਦੇ। ਹਾਂਜੀ।
ਠੀਕ ਹੈ।
ਹਾਂਜੀ, ਰਾਸ਼ਨ ਦੀ ਕੋਈ ਕਮੀ ਨਹੀਂ ਆ।
ਬਸ ਮਹਾਰਾਜ ਦੇ ਗਾੜੀ ਅਰਦਾਸ ਕਰੋ ਵੀ ਹਟ ਜੇ।
ਆ ਵੀ ਆਹ ਕੰਮ ਹਟ ਜੇ ਸਰ। ਹਾਂਜੀ ਹਾਂਜੀ।
ਬਾਕੀ ਕਮੀ ਕੋਈ ਨਹੀਂ। ਸਾਡੀ ਸਿੱਖ ਕੌਮ, ਸਾਡਾ ਪੰਜਾਬੀ ਭਾਈਚਾਰਾ ਬੜਾ ਤਕੜਾ, ਕਿਸੇ ਚੀਜ਼ ਦੀ ਕਮੀ ਨਹੀਂ ਆਊਗੀ, ਠੀਕ ਹੈ ਨਾ? 4 ਦਿਨ ਆਪਾਂ ਨੂੰ ਸੰਕਟ ਹੈ ਦੂਰ ਕਰਨਾ।
ਗੱਲ ਕਰੋ ਨਾ।
ਹਾਂ।
ਪੂਰਾ ਬੜੀਆ ਕੋੜ ਲਈ।
ਹੈਲੋ। ਸਮਝੇ ਕਿ ਨਹੀਂ ਗੱਲ? ਇਹ ਕਰਕੇ ਤੁਹਾਡੇ ਨਾਲ ਆ, ਅਰਦਾਸ ਕਰੋ, ਕੰਮ ਨਿਬੜ ਜਾਏ। ਹਾਂ, ਰੁਕ ਜਾਓ, ਮੈਂ ਉੱਥੇ ਚੱਲਿਆ, ਪਹਿਲਾਂ ਵੇਖ ਲੈਣ ਦਿਓ। ਹੁਣੇ ਹੁਣੇ ਮੈਂ ਤੁਹਾਨੂੰ ਦੱਸ ਦਿੰਦਾ। ਸਾਰਿਆਂ ਦਾ ਲਿਖੋ, ਡਾਕਟਰ ਸਾਹਿਬ ਲਿਖ ਲਓ, ਬਾਕੀ ਜਿਹਨੂੰ ਜਿਹਨੂੰ ਨਹੀਂ ਫੀਡ ਮਿਲੀ ਫੀਡ ਦਿਓ, ਲੈ ਲਓ, ਲਿਖੋ ਲਿਖੋ। ਆਪਣੇ ਡਾਕਟਰ ਨੂੰ ਕਹੋ, ਡੰਗਰਾਂ ਵਾਲੇ ਨੂੰ, ਡੰਗਰਾਂ ਨੂੰ ਇੱਕ ਵਾਰ ਚੈੱਕ ਕਰੇ ਸਾਰਿਆਂ ਨੂੰ।
ਟੀਮ ਇੱਕ ਪੱਕੀ
ਅੱਛਾ, ਲਾਈ ਆ ਫੀਡ ਵੀ ਲਾਈ ਆ,
ਮੈਡੀਕਲ ਵੀ ਹੈਗੀ ਆ, ਇੱਕ ਪੱਕੀ ਟੀਮ ਹੋਊਗੀ।
ਠੀਕ ਹੈ।
ਦੋ ਡਾਕਟਰ ਹੋਣੇ ਆ, ਸ਼ਿਫਟਾਂ ਬਦਲਣੀਆਂ ਇੱਥੋਂ ਦੇਣੀ ਹੈ ਇੱਕ ਸੁਧਾਰ।
ਚਲੋ ਠੀਕ ਹੈ, ਠੀਕ ਹੈ, ਠੀਕ। ਇੱਥੋਂ ਮੰਗਾ ਲਓ, ਇੱਥੇ ਮੰਗਾਓ, ਜਿਹਨੂੰ ਦੇਣੀ ਡਾਕਟਰ ਸਾਹਿਬ ਦੇ ਦੇਣਗੇ। ਚਲੋ ਇੱਥੇ ਚਲੇ ਜਾ। ਆ ਜਾਓ, ਆ ਜਾਓ। ਹਾਂ,
ਟਰਾਲੀ ਆਧਾਰ ਹੀ ਨੇ ਫੀਡ ਵੰਡਣੀ ਆ ਜੀ।
ਟਰਾਲੀ ਆ ਰਹੀ
ਹਾਂਜੀ ਸਰ, ਦੋ।
ਇੱਥੇ ਲਾਓ, ਲਾਓ, ਮੈਂ ਹਲਾਂ ਧੋ ਕੇ ਆਇਆ ਆ, ਨਾਲ ਹੀ ਸਾਡੇ ਮੈਂ ਆ ਗਿਆ।